ਜਿਲੰਦਰ ਦਿਹਾਤੀ ਪੁਲਿਸ ਨੂੰ ਉਸ ਵੇਲੇ ਸ਼ਰਾਰਤੀ ਅਨਸਰ ਦੇ ਖਿਲਾਫ ਸਫਲਤਾ ਹਾਸਲ ਹੋਈ ਜਦ ਸਾਡੇ ਮਾਨਯੋਗ ਐਸਐਸਪੀ ਡਾਕਟਰ ਅੰਕਲ ਗੁਪਤਾ ਜੀ ਦੀ ਹਦਾਇਤਾਂ ਮੁਤਾਬਕ ਤੇ ਸਾਡੇ ਐਸਪੀਡੀ ਸਾਹਿਬ ਤੇ ਡੀਐਸਪੀ ਨਕੋਦਰ ਸ਼੍ਰੀ ਕੁਲੰਦਰ ਸਿੰਘ ਗਰਗੀ ਦੇ ਦਿਸ਼ਾ ਨਿਰਦੇਸ਼ਾਂ ਹੇਠ ਸ਼ਰਾਰਤੀ ਅਨਸਰ ਜਿਹੜੇ ਕੀ ਗੁੰਡਾਗਰਦੀ ਕਰਨ ਦੇ ਵਿੱਚ ਬਹੁਤ ਮੁਰੀਏ ਉਹਨਾਂ ਦੇ ਖਿਲਾਫ ਮੁਕਹਿਲ ਕਸੰਜਤ ਥਾਣਾ ਸਿਟੀ ਨਕੋਦਰ ਨੂੰ ਉਸ ਵੇਲੇ ਸਫਲਤਾ ਹਾਸਲ ਹੋਈ ਜਦ ਨਿਤੀ 124 2023 ਨੂੰ ਦੁਪਹਿਰ ਵੇਲੇ ਇੱਕ ਇੰਸੀਡੈਂਟ ਹੋਇਆ ਸੀ ਕਚੇਰੀਆਂ ਨਕੋਦਰ ਦੇ ਬਾਹਰ ਇੱਕ ਜੋ ਕੰਪਲੇਨੈਂਟ ਸੀ ਉਸ ਦੇ ਨਾਲ ਬਰਿੰਦਰ ਸਿੰਘ ਪੁੱਤਰ ਹਵਤਾਰ ਸਿੰਘ ਉਸ ਦੇ ਨਾਲ ਕੁੱਟਮਾਰ ਕੀਤੀ ਗਈ ਸੀ ਉਸ ਨੂੰ ਮਾਰੂ ਹਥਿਆਰਾਂ ਨਾਲ ਲੈਸ ਹੋ ਕੇ ਜਿਦੇ ਵਿੱਚ ਆਪਣਾ ਪਿਸਟਲ ਸੀ ਤੇ ਹੋਰ ਸ਼ਾਰਪੇਜ ਵੈਪਨ ਸੀ ਜਿੱਚ ਕੁल्हाੜੀ ਸੀ ਦਾਤ ਸੀ ਤੇ ਹੋਰ ਵੀ بیسਬਾਲ ਬੈਟ ਵਗੈਰਾ ਸੀਗੇ ਉਹ ਉਹਦੇ ਨਾਲ ਚਾਰ ਲੜਕਿਆਂ ਨੇ ਕੁੱਟਮਾਰ ਕੀਤੀ ਸੀ ਜੋ ਉਹਦੇ ਨਾਲ ਰੰਜੀਤ ਛੇ ਸੀ ਕਿ ਉਹਦਾ ਪਹਿਲਾਂ ਵੀ ਲੜਾਈ ਝਗੜੇ ਸੰਬੰਧੀ ਚੱਲਦਾ ਸੀਗਾ ਜੋ ਉਹ ਚਾਰੋਂ ਲੜਕਿਆਂ ਨੇ ਮਿੱਥੇ ਸਮੇਂ ਅਨੁਸਾਰ ਉਸ ਨਾਲ ਕੁੱਟਮਾਰ ਕਰਨੀ ਸ਼ੁਰੂ ਕਰ ਦਿੱਤੀ ਜੋ ਉਸ ਵੇਲੇ ਸਾਡੇ ਚੌਂਕੀ ਚਾਰਜਸ ਅ ਅ ਆਪਣਾ ਚਾਰਜਸ ਸ਼ੰਕਰ ਚੌਂਕੀ ਦੇ ਉਹਨਾਂ ਵੱਲੋਂ ਉੱਥੋਂ ਲੰਘ ਰੇ ਸੀ ਤੇ ਉਹਨਾਂ ਵੱਲੋਂ ਇੱਕ ਲੜਕੇ ਨੂੰ ਮੌਕੇ ਤੋਂ ਜੋ ਇਸ ਦਾ ਨਾਮ ਬੋਬੀ ਹੈ ਉਸ ਨੂੰ ਮੌਕੇ ਤੋਂ ਹੀ ਕਾਬੂ ਕਰ ਲਿੱਤਾ ਗਿਆ ਸੀ ਤੂੰ ਜਦ ਇਹ ਸਾਰੀ ਪੜਤਾਲ ਕੀਤੀ ਤੇ ਗੱਲ ਕਲੀਅਰ ਹੋਈ ਕਿ ਜਿਹੜਾ ਮੁੰਡਾ ਮੌਕੇ ਤੋਂ ਕਾਬੂ ਕੀਤਾ ਗਿਆ ਉਹ ਦਾ ਨਾਮ ਭੁਖਿੰਦਰ ਸਿੰਘ ਉਰਫ ਬੋਬੀ ਪੁੱਤਰ ਰਖਵਿੰਦਰ ਸਿੰਘ ਵਾਸੀ ਕਪੂਰਥਲਾ ਤੇ ਜਿਹੜਾ ਦੂਜਾ ਜਿਹੜਾ ਦੂਜਾ ਪੱਜ ਗਿਆ ਜਿਸ ਦਾ ਨਾਮ ਸੀ ਜਸਵੀਰ ਸਿੰਘ ਉਰਫ ਮੋਟਾ ਤੇ ਪਵਨ ਕੁਮਾਰ ਤੇ ਮੋਹਿਤ ਸ਼ਰਮਾ ਜਿਹੜਾ ਸਾਡਾ ਕੰਪਲੇਨੈਂਟ ਸੀ ਵਰਿੰਦਰ ਸਿੰਘ ਇਸਦੀ ਮੋਹਿਤ ਸ਼ਰਮੇ ਦੇ ਨਾਲ ਲੜ ਰ Đ ਸੀ ਕਿਉਂਕਿ ਇਸ ਨੇ ਇਸ ਦੇ ਖਿਲਾਫ ਮੋਹਿਤ ਸ਼ਰਮੇ ਨੇ ਇੱਕ ਮਕਦਮਾ ਦਰਜ ਕਰਵਾਇਆ ਸੀਗਾ ਜਿਸ ਤੇ ਜਿਸ ਨੂੰ ਲੈ ਕੇ ਦੋਨਾਂ ਧਿਰਾਂ ਵਿੱਚ ਕਾਫੀ ਰੰਜਿਸ਼ਵਾਦੀ ਚੱਲ ਰਹੀ ਸੀ ਤੇ ਹੁਣ ਜਿਹੜੇ ਮੋਹਿਤ ਸ਼ਰਮੇ ਨੇ ਆਪਣੀ ਪੂਰੀ ਲਾੜਗੜ ਕੱਢਣ ਲਈ ਇਸ ਨਾਲੇ ਕੁਟਮਾਰ ਕੀਤੀ ਸੀ ਜਿਸ ਵਿੱਚ ਉਹਨਾਂ ਨੇ ਇੱਕ ਵੈਪਨ ਪਿਸਟਲ ਨਜਾਇਜ਼ ਵਰਤਿਆ ਸੀ ਉਸ ਦੇ ਪਿੱਠ ਤੇ ਉਸ ਦਾ ਮੁੱਠਾ ਮਾਰਿਆ ਸੀ ਤੇ ਹੋਰ ਵੀ ਸ਼ਾਰਪਜ ਵੈਪਨ ਵਰਤੇ ਸੀ ਮੁਕਦਮਾ ਦਰਜ ਕਰਨ ਉਪਰਾਹਤ ਬੰਦੇ ਦੇ ਅरेस्ट ਕਰਨ ਉਪਰਾਹਤ ਅਸੀਂ ਇਸ ਮੁਕਦਮੇ ਦੇ ਵਿੱਚ ਇੱਕ ਹੋਰ ਦੋਸ਼ੀ ਜਸਵੀਰ ਸਿੰਘ ਲਈ ਸਮੂਟਾ ਨੂੰ ਗ੍ਰਿਫਤਾਰ ਕੀਤਾ ਦੌਰਾਨ ਇਹ ਪੜਤਾਲ ਇਹ ਗੱਲ ਕਲੀਅਰ ਹੋਈ ਕਿ ਭੁਪਿੰਦਰਜੀਤ ਤੇ 4 ਮੁਕਦਮੇ ਦਰਜ ਹੈ ਜਿਹਦੇ ਵਿੱਚ 307 302 323 324 309 ਦੇ 402 14 ਦੇ ਸ਼ਰਾਬ ਦੀ ਤਸਕਰੀ ਦੇ ਦੋ ਮੁਕਦਮੇ ਜਸਵੀਰ ਮੂਟਾ ਤੇ ਵੀ 309 ਦੇ 402 ਗ੍ਰਿਉਬੰਦੀ ਦੇ ਤੇ ਇਸ ਤੋਂ ਇਲਾਵਾ ਪਵਨ ਕੁਮਾਰ ਦੇ ਖਿਲਾਫੀ ਚੋਰੀ ਤੇ ਆਮਜੈਕਟ ਦੇ ਤੇ ਜਿਹੜਾ ਮੋਹਨ ਸ਼ਰਮਾ ਉਹਦੇ ਖਿਲਾਫੀ ਆਮਜੈਕਟ ਦੇ ਮੁਕਦਮੇ ਦਰਜ ਨੇ ਤੇ ਸਰ 모হিত ਜਿਹੜਾ ਹੈਗਾ ਉਹ ਆ ਵਿਅਕਤੀ ਇਹਨੂੰ ਕਾਬੂ ਕੀਤਾ ਕਿ ਨਹੀਂ 모হিত ਸ਼ਰਮਾ ਜੇ ਪੱਜਹਾਓ ਜਲਦੀ ਹੀ ਕਾਬੂ ਆ ਜਾਏਗਾ ਦੋ ਜਣੇ ਅਰੈਸਟ ਹੋਇਆ ਹਾਂ ਦੋ ਜਣੇ ਅਰੈਸਟ ਹੋਇਆ ਇੱਕ ਗੱਡੀ ਬਰਾਮਦ ਹੋਈ ਹੈ ਤੇ ਚਾਰ ਸ਼ਾਰਪੇਜ ਵੈਪਨ ਬਰਾਮਦ ਹੋਏ ਨੇ ਤੇ ਇੱਕ ਗਨ ਤੇ ਪੰਜ ਜਿੰਦਾ ਰੌਂਦ ਬਰਾਮਦ ਸਰ ਜਿਹੜੀ ਗੱਡੀ ਬਰਾਮਦ ਹੋਈ ਹੈਗੀ ਇਹ ਇਹਨਾਂ ਦੀ ਹੈ ਜਾਂ ਕਿ ਚੋਰੀ ਦੀ ਹੈ ਇਹ ਹਾਂਜੀ ਦਿੱਲੀ ਦਾ ਨੰਬਰ ਹੈ ਦਿੱਲੀ ਦੇ ਨਾਮ ਕਿਸੇ ਬੰਦੇ ਦੇ ਨਾਮ ਤੇ ਇਹ ਉਹ ਮੈਟਰ ਅਸੀਂ ਪੜਤਾਲ ਕਰ ਰਹੇ ਹਾਂ ਤੇ ਜਲਦੀ ਇਸ ਤੇ ਵੀ ਅਸੀਂ ਵਰਕਆਊਟ ਕਰਕੇ ਇਹ ਵੀ ਕਿਹਦੇ ਗੱਡੀ ਚੋਰੀ ਦੀ ਤਾਂ ਨਹੀਂ ਉਹ ਵੀ ਵੈਰੀਫਾਈ ਕਰਦੇ। ਸਰ ਇੰਟੇ ਵਿੱਚ ਕਿੰਨੇ ਇਨਵੋਲਡ ਹੈਗੇ ਆ ਬੰਦੇ? ਇਹਦੇ ਵਿੱਚ ਚਾਰ ਬੰਦੇ ਹਜੇ ਪੁੱਛ ਕੇ ਚਾਏ ਨਹੀਂ। ਬਾਕੀ ਦੀ ਕੰਪਲੇਨਟ ਦੇ ਕਹਿਣ ਮੁਤਾਬਕ ਪੰਜ-ਛੇ ਬੰਦੇ ਹੋ ਸਕਦੇ ਨੇ, ਦੋ ਕੁੰਦੇ ਹੋਰ ਹੋ ਸਕਦੇ ਨੇ। ਉਹ ਵੀ ਵੈਰੀਫਾਈ ਕਰ ਰਹੇ ਆ ਜਿਹਨਾਂ ਦੇ ਨਾਮ ਕਲੀਅਰ ਨਹੀਂ ਆ। ਉਹ ਮੋਹਿਤ ਉਸ ਸੰਬੰਧੀ ਅਪਡੇਟ ਦੇ ਦੇਗਾ। ਸਰ ਜਿਹੜਾ ਪਿਸਟਲ ਆ ਉਹ ਕੋਈ ਲਾਇਸੈਂਸ ਹੀ ਜਾਏ ਦੋ ਨੰਬਰ ਦਾ। ਉਹ ਲਾਇਕ ਨਾ ਜਾਏ ਕਿ ਨਾਜਾਇਜ਼ ਹਥਿਆਰ ਜੀ ਇਸ ਸੰਬੰਧੀ ਅਸੀਂ ਆਰਮਜ਼ ਦੀ ਸਮਗਲਿੰਗ ਦੀ ਵੀ ਧਾਰਾ ਨੂੰ ਐਡ ਕੀਤਾ ਜੋ ਕਿ ਗ੍ਰੀਨਸ ਆਫੈਂਸ ਸਵੇਰ ਨਾਲ ਇੱਕ ਹੋਰ ਫਾਕਿਟ ਆ ਗਿਆ ਇਹਨਾਂ ਨੂੰ ਇੱਕ ਜਿਹੜਾ ਭੁਵਿੰਦਰ ਸਿੰਘ ਹੈ ਉਸ ਨੂੰ ਦਾ ਮੌਕੇ ਤੁਸੀਂ ਗ੍ਰਿਫਤਾਰ ਕੀਤਾ ਗਿਆ ਤੇ ਜਸਵੀਰ ਸਿੰਘ ਲਈ ਸਮੋਟਾ ਨੂੰ ਅਸੀਂ ਆਪਣੇ ਇਨਫੋਰਮੇਸ਼ਨ ਦੇ ਸੋਰਸ ਦੇ ਬਿਜਤੇ ਨੇ ਕਦੋਂ ਮਾਰੋ ਗ੍ਰਿਫਤਾਰ ਸਰ ਇਹਨਾਂ ਨੂੰ ਕੋਰਟ ਚ ਪੇਸ਼ ਕਰਕੇ ਉਹਨਾਂ ਰਿਮਾਂਡ ਲਿਆ ਇਹਨਾਂ ਨੇ ਹਾਂਜੀ ਜੋ ਪਹਿਲਾਂ ਇਹਨਾਂ ਦਾ ਅਸੀਂ ਭੁਵਿੰਦਰ ਸਿੰਘ ਦਾ 3 ਦਿਨ ਦਾ ਰਿਮਾਂਡ ਸੀ ਤੇ ਜਸਵੀਰ ਸਿੰਘ ਦਾ 1 ਦਿਨ ਦਾ ਰਿਮਾਂਡ ਸੀ ਤੂੰ ਜੋ ਅੱਛਾ ਡਰ ਰਿਮਾਂਡ ਖਤਮ ਹੋ ਗਿਆ ਇਹਨਾਂ ਨੂੰ ਜੁਡੀਸ਼ੀਅਲ ਮਾਰ ਤੇ ਜੇਲ੍ਹ ਭੇਜਿਆ ਗਿਆ